ਸਤਸੰਗਿਓ, ਧੰਨ ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਮਹਾਨ ਦਰਬਾਰ ਤਪੋਸਥਾਨ ਸ੍ਰੀ Khuralgarh Sahib ਵਿਖੇ ਆਪ ਜੀ ਸਾਵਣ ਮਹੀਨੇ ਦੇ ਜੇਠੇ ਐਤਵਾਰ ਦੀ ਹਾਜ਼ਰੀ ਭਰ ਰਹੇ ਹੋ। ਗੁਰੂ ਕੇ ਪਿਆਰਿਓ, ਬੜਾ ਇਸ ਮਹੀਨੇ ਦਾ ਅਲੱਗ-ਅਲੱਗ ਢੰਗ ਨਾਲ ਧਾਰਮਿਕ ਖਿਆਲਾਤ ਨੂੰ ਲੈ ਕੇ ਬਹੁਤ ਪੁੰਨ ਦਾਨ ਦੱਸਿਆ ਗਿਆ ਹੈ। ਪਰ ਸਤਸੰਗਿਓ, ਯਾਦ ਰੱਖਣਾ, ਕਿਸੇ ਦਾ ਮਨ, ਕਿਸੇ ਦਾ ਦਿਲ ਦੁਖਾ ਕੇ ਜਿਹੜਾ ਕਰਮ ਕਾਂਡ ਕਰਦੇ ਪਏ ਆ ਨਾ, ਰੱਬ ਕਦੇ ਵੀ ਖੁਸ਼ ਨਹੀਂ ਹੋਏਗਾ। ਆ ਕਾਵੜ ਆ ਰਿਹਾ ਨਾ, ਕਾਵੜ ਅੱਜ ਕੱਲ੍ਹ ਬਹੁਤ ਪ੍ਰਚਲਿਤ ਹੈ ਕਾਵੜ। ਅਸੀਂ ਕਿਸੇ ਦੇ ਧਰਮ ਦੀ ਰੋਹ ਰੀਤ ਦੀ ਨਿੰਦਿਆ ਨਹੀਂ ਕਰਦੇ। ਆਪਣੇ ਆਪਣੇ ਧਰਮ ਨੂੰ ਮੰਨਣ ਦਾ ਸਾਰਿਆਂ ਨੂੰ ਹੱਕ ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਸੰਵਿਧਾਨ ਲਿਖਿਆ, ਅੱਜ ਤਾਂ ਉਹਦੇ ਬੁੱਤੇ ਉੱਤੇ ਸਾਰੇ ਆਪਣੇ ਆਪਣੇ ਧਰਮ ਤੇ ਆਪਣਾ ਆਪਣੀ ਰੋਹ ਰੀਤ ਨੂੰ ਮੰਨ ਸਕਦੇ ਨੇ। ਕਾਵੜ ਇੱਕ ਭਾਂਡੇ ਵਿੱਚ, ਇੱਕ ਕਲਸ਼ ਵਿੱਚ ਜਲ ਹਰ ਕੀ ਪੌੜੀ ਹਰਿਦੁਆਰ ਤੋਂ ਲਿਆ ਕੇ ਜਾਂ ਗੰਗੋਤਰੀ ਤੋਂ ਜਿੱਥੋਂ ਗੰਗਾ ਜੀ ਪੈਦਾ ਹੁੰਦੇ ਨੇ ਲਿਆ ਕੇ ਪਿੰਡਾਂ ਪਿੰਡਾਂ ਦੇ ਸ਼ਿਵ ਦਵਾਲਿਆਂ ਵਿੱਚ ਆਪਣੇ ਇਸ਼ਟ ਦਾ ਇਸ਼ਨਾਨ ਕਰਵਾਇਆ ਜਾਂਦਾ ਹੈ। ਪਰ ਇਦਾਂ ਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਆ ਰਹੀਆਂ ਨੇ, ਜਿਹੜੇ ਕਾਵੜੀ ਨੇ ਨਾ, ਜਿਹੜਾ ਕਾਵੜ ਨੂੰ ਲਿਆਉਣ ਵਾਲਾ ਉਹਨੂੰ ਕਾਵੜੀਆ ਕਿਹਾ ਜਾਂਦਾ ਹੈ। ਉਹ ਆਪਣੀ ਸੇਵਾ ਨੂੰ ਭੁੱਲ ਕੇ ਰਸਤੇ ਦੇ ਵਿੱਚ ਆਉਣ ਜਾਣ ਵਾਲੇ ਗੱਡੀਆਂ ਮੋਟਰਾਂ ਨਾਲ ਭਿੜ ਰਹੇ ਨੇ। ਇਦਾਂ ਦੀ ਤਸਵੀਰ ਪੇਸ਼ ਕੀਤੀ ਜਾ ਰਹੀ ਹੈ ਜਿਹੜੀ ਧਰਮ ਦੀ ਤਸਵੀਰ ਨਹੀਂ ਹੋ ਸਕਦੀ। ਲੋਕਾਂ ਨਾਲ ਕੁੱਟ ਮਾਰ, ਕੋਈ ਗੱਡੀ ਦਾ ਹਾਰਨ ਵੀ ਵਜਾ ਦੇ ਨਾ ਪਿੱਛੋਂ, ਉਹਨੂੰ ਵੀ ਡੰਡਿਆਂ ਨਾਲ, ਲੱਠ ਨਾਲ ਕੁੱਟਿਆ ਜਾਂਦਾ ਹੈ। ਛੋਟੇ ਛੋਟੇ ਬੱਚਿਆਂ ਨੂੰ ਗੱਡੀ ਵਿੱਚੋਂ ਕੱਢ ਕੱਢ ਕੇ ਖਦੇੜਿਆ ਜਾ ਰਿਹਾ ਹੈ। ਮੈਂ ਸਵਾਲ ਕਰਦਾ ਸੰਗਤ ਨੂੰ, ਕੀ ਇਹ ਧਰਮ ਹੈ? ਕੀ ਇਦਾਂ ਉਹਨਾਂ ਦਾ ਇਸ਼ਟ ਖੁਸ਼ ਹੋ ਜਾਏਗਾ? ਕਾਵੜ ਤਾਂ ਤਾਂ ਲੈਣ ਚੱਲੇ ਹੋਣਗੇ ਕਿ ਸਾਡਾ ਇਸ਼ਟ, ਸਾਡਾ ਰੱਬ ਇਸ ਤੋਂ ਖੁਸ਼ ਹੋ ਜਾਏ।
ਜਦੋਂ ਗੁਰਮਤਾ ਦੀ ਕਸਵੱਟੀ ਤੇ ਇਸ ਗੱਲ ਨੂੰ ਖਰਾ ਉਤਾਰਦੇ ਹਾਂ ਤੇ ਫਿਰ ਇਹ ਨਜ਼ਰ ਆਉਂਦੀ ਏ ਗੱਲ, ਕਿਸੇ ਦੇ ਦਿਲ ਨੂੰ ਦੁਖਾ ਕੇ, ਕਿਸੇ ਨੂੰ ਦੁਖੀ ਕਰਕੇ ਅਸੀਂ ਆਪਣੇ ਰੱਬ ਨੂੰ ਖੁਸ਼ ਨਹੀਂ ਕਰ ਸਕਦੇ। ਇਹ ਠੀਕ ਹੈ ਭਈ ਹਰੇਕ ਧਰਮ ਅੰਦਰ ਆਪਣੇ ਰੌ ਰੀਤ ਨੂੰ ਮੰਨਣ ਦਾ, ਮਨਾਉਣ ਦਾ ਹਰੇਕ ਨੂੰ ਹੱਕ ਹੈ ਭਾਈ। ਕੋਈ ਜਿਵੇਂ ਚਾਹੇ ਆਪਣੇ ਧਰਮ ਨੂੰ ਮਨਾ ਸਕਦਾ ਏ, ਮੰਨ ਸਕਦਾ ਏ, ਪੂਜਾ ਅਰਚਨਾ ਕਰ ਸਕਦਾ ਏ, ਕਰਵਾ ਸਕਦਾ ਏ। ਪਰ ਧਰਮ ਦੀ ਪੂਜਾ ਕਰਦੇ ਕਰਦੇ ਰੱਬ ਦੇ ਬਣਾਏ ਹੋਏ ਚੱਲਦੇ ਫਿਰਦੇ ਇਸ ਮੰਦਰ ਨੂੰ ਢਾਉਣਾ, ਰੱਬ ਦੇ ਬਣਾਏ ਜੀਵਾਂ ਦਾ ਮਨ ਦੁਖੀ ਕਰਨਾ, ਮੇਰਾ ਨਹੀਂ ਖਿਆਲ ਕਿ ਰੱਬ ਖੁਸ਼ ਹੁੰਦਾ ਹੋਵੇ। ਇਹ ਤਾਂ ਸਾਵਣ ਦਾ ਮਹੀਨਾ, ਸਿਆਣੇ ਕਹਿੰਦੇ ਹੁੰਦੇ ਸੀ ਲਹਿਰਾ। ਤੁਹਾਨੂੰ ਸ਼ਾਇਦ ਤੁਹਾਡੇ ਖਿੱਤਿਆਂ ਵਿੱਚ, ਤੁਹਾਡੇ ਇਲਾਕੇ ਵਿੱਚ ਸ਼ਬਦ ਸ਼ਾਇਦ ਨਾ ਵਰਤਿਆ ਜਾਂਦਾ ਹੋਵੇ, ਸਾਡੇ ਵਰਤਦੇ ਸਿਆਣੇ, ਇਸ ਮਹੀਨੇ ਨੂੰ ਲਹਿਰਾ ਮਹੀਨਾ ਕਿਹਾ ਜਾਂਦਾ ਹੈ। ਲਹਿਰਾ ਪੰਜਾਬੀ ਦਾ ਸ਼ਬਦ ਹੈ। ਲਹਿਰਾ ਕਹੀਏ ਕੂਲਾ, ਨਰਮ, ਨਵਾਂ ਨਵਾਂ ਜਿਹੜਾ ਫੁੱਟਿਆ ਹੋਵੇ। ਪੌਦੇ ਦੀਆਂ ਕੋਂਪਲਾਂ ਜਦੋਂ ਨਵੀਆਂ ਫੁੱਟਦੀਆਂ ਨੇ ਨਾ, ਉਹਨਾਂ ਨੂੰ ਕਹੀਦਾ ਕਿ ਲਹਿਰੀਆਂ ਕੋਂਪਲਾਂ, ਲਹਿਰੇ ਪੱਤੇ ਆਏ ਨੇ ਨਵੇਂ ਪਾਣੀ ਵਾਲੇ। ਇਹ ਲਹਿਰੇ ਮਹੀਨੇ ਦਾ ਭਾਵ ਮਨ ਨਾਲ ਹੈ। ਮਨਾ, ਤੇਰਾ ਪੱਥਰ ਜਿਹੜਾ ਮਨ ਹੈ ਨਾ, ਉਹ ਵੀ ਲਹਿਰਾ ਹੋ ਜਾਏ, ਉਹ ਵੀ ਨਰਮ ਹੋ ਜਾਏ। ਜਿਹਦਾ ਬਨਸਪਤੀ ਹਰੀ ਭਰੀ ਹੋ ਗਈ, ਤੇਰਾ ਮਨ ਵੀ ਅੰਦਰੋਂ ਲਹਿਰਾ ਹੋ ਜਾਏ, ਤੇਰਾ ਮਨ ਵੀ ਅੰਦਰੋਂ ਹਰਿਆ ਭਰਾ ਹੋ ਜਾਏ। ਉਹ ਵਾਹਿਗੁਰੂ ਵਾਹਿਗੁਰੂ, ਹਰੀ ਹਰੀ। ਇਹ ਫਰਕ ਨਹੀਂ ਪੈਂਦਾ ਕਿ ਰੱਬ ਨੂੰ ਕੀ ਕਹਿ ਕੇ ਯਾਦ ਕਰਦੇ ਆ, ਕੋਈ ਫਰਕ ਨਹੀਂ ਪੈਂਦਾ। ਰਾਮ ਕਹੋ, ਉਹ ਵੀ ਉਹਦਾ ਨਾਮ ਹੈ। ਹਰੀ ਕਹੋ, ਉਹ ਵੀ ਉਹਦਾ ਨਾਮ ਹੈ। ਵਿਠਲ ਕਹੋ, ਉਹ ਵੀ ਉਹਦਾ ਨਾਮ ਹੈ। ਗੋਬਿੰਦੇ ਕਹੋ, ਗੋਪਾਲ ਕਹੋ। ਉਹ ਗੁਰੂ ਕੇ ਪਿਆਰਿਓ, ਧੰਨ ਗੁਰੂ ਕਲਗੀਧਰ ਨੇ ਸੈਂਕੜੇ ਨਾਮ ਦਾ ਵਰਣਨ ਜਾਪ ਸਾਹਿਬ ਵਿੱਚ ਕੀਤਾ ਹੈ ਰੱਬ ਨੂੰ ਕਿ ਰੱਬ ਜੀ ਤੇਰੇ ਕਿੰਨੇ ਨਾਮ ਨੇ। ਕੋਈ ਫਰਕ ਨਹੀਂ ਪੈਂਦਾ। ਕੋਈ ਹਰੀ ਕਹਿੰਦਾ ਏ, ਕੋਈ ਗੋਬਿੰਦੇ ਕਹਿੰਦਾ, ਕੋਈ ਮੁਕੰਦੇ ਕਹਿੰਦਾ, ਆਧਾਰੇ ਪਾਰੇ ਹਰੀਅੰ ਕਰੀਅੰ। ਇਹ ਦੇਖੋ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਬਾਣੀ ਅੰਦਰ ਰੱਖਿਆ ਇਹ ਸ਼ਬਦ। ਇਸ ਕਰਕੇ ਪਿਆਰਿਓ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਕੋਈ ਕੀ ਕਹਿੰਦਾ ਹੈ। ਸਾਰੇ ਰੱਬ ਦੇ ਨਾਮ ਨੇ ਸਾਰੇ, ਪਰ ਰੱਬ ਦੇ ਨਾਮ ਨਿਮਰਤਾ ਵਿੱਚ ਹੀ ਲਏ ਜਾ ਸਕਦੇ ਨੇ, ਕਿਸੇ ਨੂੰ ਦੁਖੀ ਕਰਕੇ ਨਹੀਂ ਲਏ ਜਾ ਸਕਦੇ।